ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਕੱਲ ਤਾਂ ਨਾ ਰਾਜ ਆਇਆ ਨਾ ਆਮਨਾ ਵੀਰ ਆਇਆ, ਤੇ ਦੋਹੇ ਨਹੀਂ ਆਏ। ਤੇ ਹੁਣ ਫੇਰ ਦੁਬਾਰਾ ਤੇ ਫੋਨ ਕਰਿਆ ਮੈਂ ਰਾਜ ਵੀਰੇ ਨੂੰ, ਤੇ ਕਹਿੰਦਾ ਮੈਂ ਆਉਂਦਾ। ਕਹਿੰਦਾ ਰਾਤ ਤੁਹਾਡੇ ਪਿੰਡ 'ਚ ਕਿਸੇ ਹੋਰ ਦੇ ਕੰਮ ਕਰਦੇ ਕਰਦੇ ਕਹਿੰਦਾ ਰਾਤ ਹਨੇਰੀ ਹੋ ਗਿਆ, ਅੱਠ ਕੁ ਵੱਜ ਗਏ, ਕਹਿੰਦਾ ਹੁਣ ਕਿਆ ਜਾਣਾ। ਮੈਂ ਚੱਲ ਸਮਾਨ ਤਾਂ ਦੇਖ ਜਾਂਦੇ, ਮੈਂ ਸਵੇਰੇ ਲਿਆ ਕੇ ਤਾਂ ਰੱਖ ਲੈਂਦਾ। ਤੇ ਕਹਿੰਦਾ ਹੁਣ ਆਉਂਦਾ ਸਾਢੇ ਕੁ ਨੌ ਵਜੇ ਤੱਕ। ਚਲੋ ਦੇਖਦੇ ਆ, ਸਾਢੇ ਨੌ ਤੱਕ ਵੀ ਉਡੀਕ ਕਰ ਲੈਂਦੇ ਆ। ਤੇ ਤੁਹਾਨੂੰ ਬੈਕ ਸਾਈਡ ਦਿਖਾਉਂਦਾ, ਸਾਡੇ ਰੰਗ ਚੱਲਦਾ। ਤੇ ਲਓ ਜੀ, ਇੱਧਰ ਮਾਸੜ ਆਪਣੇ ਘਰ ਨੂੰ ਰੰਗ ਕਰਵਾ ਰਹੇ ਨਵਾਂ, ਤੇ ਆਹ ਸਾਡਾ ਉਹਨਾਂ ਦਾ ਬਾੜਾ, ਤੇ ਆਹ ਸਾਡੇ ਵੀ ਰੰਗ ਕਰਾਉਣ ਲੱਗੇ। ਨਾ ਜੀ, ਉਹਨਾਂ ਦਾ ਗਰਦ ਨਿਬੜ ਜੂ ਅੱਜ ਇੱਧਰ।
ਕੀ ਹਾਲ ਹੈ ਵੀਰੇ?
ਬਾਬਾ ਜੀ ਨਿਬੜ ਜੂ ਮੈਂ ਕਿਹਾ ਅੱਜ।
ਨਿਬੜ ਜਾਣਾ ਅੱਜ, ਉੱਧਰ ਤਾਂ ਨਿਕਲ ਜਾਣਾ।
ਤੇ ਰੰਗ ਤਾਰਨਾ ਫਿਰ ਉਹ ਤਾਂ ਇਦਾਂ ਹੀ ਕਰਦੇ ਕਿ ਤਾਰਿਆ ਤਾਂ ਉਹ ਵੀ?
ਨਹੀਂ ਨਹੀਂ ਤਾਰਿਆ, ਅਕਾਲ ਸੇ ਉਤਰੀ ਜਾਂਦੀ ਹੈ ਯਾਰ।
ਅੱਛਾ, ਉਹ ਵੀ ਤਾਰ ਰਹੇ ਹੁਣ। ਹਾਂ,
ਹੂੰ। ਨਹੀਂ ਫਿਰ ਐ ਮਾਰਦੀ ਫਿਰ ਕਾਲਸੀ ਚਮਕੀ ਜਾਂਦੀ ਫਿਰ ਵਿੱਚ ਜੇ ਐ ਮਾਰਤਾ।
ਵਿੱਚ ਦਿਖੀ ਜਾਂਦੀ ਹੋਣੀ ਹੈ ਨਾ। ਹੂੰ, ਠੀਕ ਠੀਕ। ਲੈ
ਆਹੀ ਕੰਧ ਰਹਿ ਗਈ ਉਹ, ਬਾਕੀ ਉਹ ਰਹਿ ਗਏ ਜੰਗਲੇ ਜੰਗਲੇ ਰਹਿ ਗਏ, ਬਾਕੀ ਉਹ ਨਿਬੜ ਗਿਆ।
ਮੈਂ ਲੱਕੜੀ ਦਾ ਰਹਿ ਗਿਆ ਹੋਣਾ।
ਹੁਣ ਲੱਕੜੀ ਦਾ ਰਹਿ ਗਿਆ ਵਾ, ਟਾਕੀਆਂ ਦੇ ਦਰਵਾਜ਼ੇ ਰਹਿ ਗਏ, ਜੰਗਲੇ ਰਹਿ ਗਏ, ਜੰਗਲਾ ਲੱਗਿਆ ਮੁੰਡਾ।
ਅੱਛਾ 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 ਅੱਛਾ। ਠੀਕ ਠੀਕ, ਦੋ ਜਾਣੇ ਹੀ ਅੱਜ?
ਨਾ ਉਹ ਠੇਕੇਦਾਰ ਆਉਂਦਾ ਨੇ।
ਅੱਛਾ, ਆਉਂਗਾ ਅੱਜ। ਠੀਕ ਠੀਕ ਠੀਕ
ਇਹ ਬਿੰਦੂ ਦੇ ਬੰਦੇ ਆ, ਬਿੰਦੂ ਦੇ ਆ,
ਹੈ। ਨਹੀਂ ਨਹੀਂ, ਇਹ ਤਾਂ ਹੋਰ ਦੇ ਆ, ਬਿੰਦੂ ਦੇ ਤਾਂ ਨਹੀਂ?
ਕਿਤੇ
ਬਿੰਦੂ ਦੇ ਤਾਂ ਨਹੀਂ ਹੈਗੇ ਬੰਦੇ?
ਨਹੀਂ ਨਹੀਂ, ਭੈਣੀ ਦੀ।
ਭੈਣੀ ਦੇ ਆ, ਬੀਰੀ ਦੇ।
ਜੀਰੀ ਦੇ।
ਹਾਂਜੀ ਹਾਂਜੀ।
ਠੀਕ ਠੀਕ ਠੀਕ। ਸਾਡਾ ਠੇਕਾ ਕਿਸੇ ਹੋਰ ਨੂੰ ਦਿੱਤਾ ਵਾ ਤਾਂ, ਆਪਣਾ ਠੇਕਾ ਤਾਂ ਕਿਸੇ ਹੋਰ ਕੋਲ ਤਾਂ।
ਹੈਂ? ਨਾ ਇਹਨਾਂ ਨੇ ਬਿੰਦੂ ਆਇਆ ਨੀ ਮੈਨੂੰ ਲੱਗਦਾ ਫਿਰ ਇਹਨਾਂ ਦਾ।
ਹੂੰ,
ਉਹ ਅੱਗੇ ਅੱਗੇ ਕਹੀ ਗਏ ਨਾ, ਤਾਂ ਇਹ ਲਾਏ ਆ।
ਚੱਲ ਨਿਬੜ ਜਾਵੇ ਵਧੀਆ।
ਨਿਬੜ ਗਿਆ ਘਰ ਤਾਂ ਨਿਬੜ ਗਿਆ ਹੀ ਹਨਾ।
ਹੂੰ, ਸਾਡੇ ਵਿੱਚੇ ਸ਼ੁਰੂ ਹੋ ਜਾਂਦੀਆਂ ਕੰਧ।
ਆ ਦਰਵਾਜ਼ਾ ਲਾ ਦੇ ਹੈ।
ਹਾਂ, ਗਰਦਨ ਤਾਂ ਚੱਲਣੀ। ਚੱਲ ਹਾਂ। ਸਾਡੇ ਕਿ ਵੀ ਹਲੇ ਸਿੰਗਲ ਕੋਟੇ ਵੱਜਿਆ ਵਾ ਆਹ ਸਾਰਾ ਤਾਰ ਕੇ ਦੁਬਾਰਾ ਫੇਰ ਹੋਣਾ ਰੰਗ। ਹੁਣ ਕਿੱਦਾਂ ਉਤਰਦਾ, ਹਲੇ ਸਾਰੀ ਸੈਟਿੰਗ ਕਰ ਹੋਣੀ ਹੈ। ਆਹ ਪਾਣੀ ਆ ਗਿਆ ਸੀਗਾ ਉਰੇ, ਇਹ ਵੀ ਦੁਬਾਰਾ ਕਰ ਹੋਣੀ ਸਾਰੀ। ਅਸੀਂ ਆਹ ਬੰਦ ਕਰੇ ਉਰੇ, ਅੰਦਰ ਹਵਾ ਵੱਜਦੀ ਸੀ ਉਰੇ ਤੇ ਠੰਡੀ ਠੰਡੀ ਸਵੇਰੇ ਸਵੇਰੇ।
ਬਾਕੀ ਤਾਂ ਠੀਕ ਹੈ। ਦੁਬਾਰਾ ਲੱਗੇ ਦੋ ਕੁ ਪੈਪ। ਇਹ ਕਾਹਦੇ ਲਵਾਏ ਤੇ? ਅੱਛਾ, ਗੈਸ ਵਾਲਾ ਪੈਪ ਸੀਗਾ ਉਰੇ ਸ਼ਾਇਦ, ਪਤਾ ਨਹੀਂ ਉਹ ਦਵਾਇਆ ਸੀਗਾ। ਅੱਛਾ, ਬਾਕੀ ਦੇਖਦੇ ਹੁਣ ਅੱਗੇ ਅੱਗੇ। ਤੇ ਆਪਾਂ ਜਦ ਤੱਕ ਚੱਲਦੇ ਪਿੰਡ ਵਾਲੀ ਮੋਟਰ ਪਾ। ਤੇ ਹੁਣ ਨੂੰ ਪੰਜ ਮਹੀਨੇ ਹੋ ਗਏ, ਪੰਜ ਮਹੀਨੇ 'ਚ ਆਪਣਾ ਸਾਰਾ ਘਰ ਦਾ ਕੰਮ ਨਿਬੜ ਜਾਣਾ ਹੁਣ ਤੱਕ। ਸਾਰੀ ਚੀਜ਼ਾਂ ਨਵੀਆਂ ਆ ਕੇ ਲੱਗ ਜਾਣੀਆਂ ਤੀਆਂ। ਚਲੋ ਜੋ ਰੱਬ ਨੂੰ ਮਨਜ਼ੂਰ ਸੀਗਾ। ਤੇ ਹੁਣ ਚੱਲਦੇ ਆਪਾਂ ਪਿੰਡ ਵਾਲੀ ਮੋਟਰ 'ਤੇ, ਜਦ ਤੱਕ ਪਿੰਡ ਵਾਲੀ ਮੋਟਰ 'ਤੇ ਗੇੜਾ ਮਾਰੇ ਜਾਂਦੇ, ਕਣਕ ਦੇਖ ਜਾਂਦੇ ਕਿੰਨੀ ਕੁ ਨਿਕਲ ਗਈ। ਤੇ ਲੋ ਜੀ, ਪਿੰਡ ਪਹੁੰਚ ਗਏ। ਖੇਤਾਂ 'ਚ ਚੈੱਕ ਕਰੋ, ਹਰੇ ਹੀ ਮਾਰਨ ਲੱਗ ਗਏ ਹੁਣ ਸਾਰੇ ਪਾਸੇ। ਪੰਦਰਾਂ ਦਿਨ ਤੱਕ ਐਨ ਹੋਰ ਹਰੇ ਹਰੇ ਹੀ ਹੋ ਜਾਣੀ ਸਾਰੇ ਪਾਸੇ। ਹੁਣ ਇੱਧਰ ਵੀ ਹਲੇ ਨਿਕਲਦੀ ਹੈ ਹੌਲੀ ਹੌਲੀ। ਤੇ ਦੇਖ ਕੇ ਚੱਲੀਏ ਘਰਾਂ। ਧੰਮਾ ਮਿਸਤਰੀ ਆਉਣ ਲੱਗਿਆ, ਉਹਨੂੰ ਬੁਲਾਇਆ ਮੈਂ ਇੱਕ ਕੰਮ ਵਾਸਤੇ, ਉਹਨੂੰ ਘਰ ਜਾ ਕੇ ਦੱਸੂਗਾ। ਪਹਿਲਾਂ ਆਪਣੀ ਕਣਕ ਦੇਖ ਕੇ ਚੱਲਦੇ ਫਟਾਫਟ। ਲੋ ਜੀ, ਹੁਣ ਚੈੱਕ ਕਰੋ ਵੀ ਐਨ ਕਣਕ ਤਾਂ ਆਪਣੀ ਸੋਹਣੀ ਨਿਕਲੀ ਐਨ ਲਾਈਨਾਂ 'ਚ ਸਾਰੀਆਂ। ਤੇ ਚੱਲੀਏ ਹੁਣ ਘਰਾਂ, ਘਰਾਂ ਜਾ ਕੇ ਦੇਖੀਏ ਮਿਸਤਰੀ ਵੀ ਆਉਣੇ ਆਣਾ ਹੋਣਾ। ਧੰਮਾ ਮਿਸਤਰੀ ਨੂੰ ਮਿਲੋ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਨਾਲ ਲੇਬਰ ਵਾਲੇ। ਇਹ ਦਿਖਾਵਾਂ ਤੁਹਾਡੇ ਕੰਮ।
ਹੋਰ ਕਿਆ ਹੋਇਆ?
ਕੁਛ ਨਹੀਂ, ਬਹੁਤ ਬਹੁਤ ਚੀਜ਼ਾਂ ਹੋਈਆਂ ਵਾਲੇ, ਮੈਂ ਦਿਖਾਉਣੀ ਨਹੀਂ ਅੱਧੀ ਵੀਡੀਓ 'ਚ।
ਅੱਛਾ,
ਹਾਂ, ਇੱਧਰੋਂ ਹੀ ਚੱਲਦੇ ਪਿੱਛੇ ਨੂੰ। ਹੁਣ ਕਿੱਧਰ ਲਾਇਆ ਵਾ ਕੰਮ?
ਕੰਮ ਤਾਂ ਉੱਥੇ ਆ, ਆਹ ਕਿਆ ਦਾ ਬੰਦੇ ਮਾਲਾ ਗਰੇਵਾਲ।
ਅੱਛਾ, ਲਾਇਆ ਦਿਖਾਵਾਂ।
ਫਰਕ ਰਹਿ ਗਿਆ ਕੋਈ ਨਾਲ ਇਹਦੇ ਫਰਕ ਫੁਰਕ ਰਹਿ ਗਿਆ ਉੱਥੇ। ਸਾਡਾ ਤਾਂ ਲੈਂਟਰ ਦਾ ਭੈਣ ਚ
ਉਧਰ ਪਾਣੀ ਜਾਈ ਜਾਂਦਾ।
ਹੁਣ ਦੱਸ ਕੌਣ ਉਹ ਭਰੂੰਗਾ।
ਲੁੱਕ ਹੇਠਾਂ ਪਾਈ ਹੋਈ ਆ। ਮੈਂ ਸਾਰਾ ਕੁਝ ਪੱਕਾ ਕੰਮ ਕਰਿਆ ਹੋਇਆ ਆਪਣੇ ਵੱਲ ਤੇ।
ਹਾਂ, ਉਹ ਮੈਂ ਤਾਂ ਦਿਖਾਉਣਾ, ਮੈਂ ਤਾਂ ਮੈਂ ਗਲਤੀ ਕੱਢਣੀ ਦੀ ਕੀਤੀ, ਮੈਂ ਕਿਹਾ ਨਹੀਂ
ਸਾਡੀ ਤਾਂ ਗਲਤੀ ਹੈ ਨਹੀਂ, ਜ਼ਿਆਦਾ ਕਹਿ ਵੀ ਹਾਂ ਭਾਈ ਵੀ ਅੰਦਰ ਦੇ ਸਲਾਬ ਆਈ ਹੋਈ ਆ।
ਅੰਦਰ ਤੇ ਉਹ ਲੈਂਟਰ ਤੇ ਐਂ ਲੀਕ ਆਉਂਦਾ ਹੈ।
ਹਾਂ, ਤਾਂ ਦੱਸ ਵੀ ਆਹ ਚੀਜ਼ ਆ, ਆਹ ਪਤਾ ਨਹੀਂ ਕਿਆ ਗੱਲ ਆ।
ਹਾਂ, ਆ ਤੁਹਾਡਾ ਸਰੀਆ ਲਮਕਦਾ,
ਇਹਦਾ ਲਮਕਣ ਨੂੰ ਆ ਕਿੱਥੇ ਲਮਕਦਾ?
ਇਹ ਕੱਢੋ ਬਾਈ ਸਾਰੇ।
ਇਹਦਾ ਵੱਢਣਾ ਦਾ ਭੈਣ ਚੋਦ ਯਾਰ, ਇਹਦਾ ਨਿਕਲ ਜੂਗਾ, ਇਹਦਾ ਕੋਈ ਚੱਕਰ ਨਹੀਂ।
ਵੱਡੇ ਨੇ ਇਹਦਾ ਨਿਕਲ ਜਾਣਾ। ਬਾਕੀ ਤਾਂ ਤੁਹਾਡਾ ਕੰਮ ਠੀਕ ਹੀ ਹੈ।
ਹੁਣ ਇੱਥੇ ਨਹੀਂ ਸਲਾਬ ਹੈਗੀ, ਇੱਥੇ ਉਹੀ ਪਾਇਆ ਹੋਇਆ ਪਾਈਪ।
ਕਿਆ? ਹਾਂ, ਉਹ ਤਾਂ ਸੁੱਕਾ ਵਾ,
ਇਹ
ਉਰੇ ਵੀ ਤਾਂ ਬੈਂਡ ਪਿਆ ਵਾ। ਹੂੰ
ਇਹਦੇ ਨਹੀਂ ਹੈਗੀ, ਇੱਧਰ ਨਹੀਂ ਹੈਗੀ ਕੋਈ ਕੰਧ ਇਹ।
ਹੂੰ ਨਾ ਵੀ ਲੰਘ ਗਿਆ ਕਹਿੰਦਾ। ਹੁਣ ਤਾਂ ਠੇਕੇ ਬਾਰੇ ਕੰਮ ਲੈਂਦੇ, ਦੂਏ ਦਿਹਾੜੀ ਵਾਲਾ ਕੰਮ ਨਹੀਂ ਲੈਂਦੇ ਕਹਿੰਦੇ।
ਕਹਿੰਦਾ ਠੇਕੇ ਪਰ ਹੋ ਗਏ।
ਹਾਂ, ਠੇਕੇ 'ਤੇ ਕੰਮ ਲੈਂਦੇ ਹੁਣ ਘਰ ਪਾਉਣ ਦਾ ਕਹਿੰਦੇ, ਦਿਹਾੜੀ ਵਾਲਾ ਕੰਮ ਬੰਦ ਕਰਤਾ ਕਹਿੰਦੇ। ਠੀਕ ਹੈ,
ਠੇਕੇ ਪਰ ਵੀ ਤਾਂ ਉਨਾ ਹੀ ਆਉਂਦਾ।
ਉਹ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ ਹੁਣ। ਤੇ ਹੁਣ ਦੇਖਦੇ ਕਦ ਤੱਕ ਰਾਜ ਆਉਂਦਾ।
ਤੇ ਲੋ ਜੀ, ਬਾਹਰ ਖੜਾ ਰਾਜੂ। ਹਾਂਜੀ, ਫੋਨ ਕਰੀ ਜਾਂਦੇ ਆ।
ਆ ਕਹੀ ਲਿਆਂਦਾ ਤੁਹਾਡਾ।
ਲੋ ਜੀ ਪੈਸੇ ਤੁਹਾਡੇ। ਠੀਕ ਹੈ ਜੀ। ਅੱਜ ਛੁੱਟੀ ਕਰੀ, ਘੁੰਮਣ ਜਾਣਾ?
ਹਾਂ ਜੀ।
ਪੂਰੇ ਆ?
ਪੂਰੇ ਆ ਜੀ ਪੂਰੇ।
ਓਕੇ, ਠੀਕ ਆ ਜੀ।
ਠੀਕ ਆ ਜੀ।
ਤੇ ਲੋ ਜੀ, ਰਾਜ ਮਿਸਤਰੀ ਆ ਗਿਆ, ਸਮਾਨ ਲਿਆਉਂਦਾ ਸੀ। ਅੰਦਰ ਆ ਕੇ ਦਿਖਾਉਂਦਾ ਤੁਹਾਨੂੰ ਵੀ। ਆਹ ਬਾਥਰੂਮ 'ਚ ਲੱਗੂਗਾ ਜੁਗਾੜ।
ਖੁੱਲ੍ਹਾ ਪਾਣੀ ਬੰਦ ਕਰਿਆ।
ਹਾਂ ਹਾਂ, ਪੌੜੀ ਲੈ ਗਿਆ ਤਾਂ ਉੱਪਰ। ਅੱਛਾ, ਇਹ ਸਿੱਧੀ ਸਪਲਾਈ ਹੈ ਨਾ ਇਹ ਆਪਣੀ?
ਹਾਂਜੀ।
ਇਹ ਸਿੱਧੀ ਸਪਲਾਈ ਹੈ, ਦੂਜੀ ਸਾਈਡ ਥੋੜਾ ਔਖਾ ਕੰਮ ਹੋ ਜਾਣਾ ਤਾ।
ਹਾਂ ਜੀ।
ਇੱਧਰ ਸਾਡਾ ਸਰ ਗਿਆ ਸਮਝ ਲਓ ਛੇ ਸੌ ਚ, ਉੱਧਰ ਲੱਗਣਾ ਤਾਂ ਤਿੰਨ ਹਜ਼ਾਰ ਲੱਗ ਜਾਣਾ ਤਾ ਦੂਏ ਬਾਥਰੂਮ। ਅਸੀਂ ਇੱਕ ਬਾਥਰੂਮ ਰੱਖੀ ਸੀ ਸਪਲਾਈ ਸਿੱਧੀ, ਜਿਹੜਾ ਨਾਰਮਲ ਬਾਥਰੂਮ ਹੁੰਦੀ ਹੈ। ਉਹ 'ਚ ਮੋਟਰ ਨਾਲ ਆ ਜਾਂਦਾ ਥੋੜਾ ਜਿਹਾ। ਹੈ ਤਾਂ ਇਹ 'ਚ ਵੀ ਉਹ ਲੱਗ ਸਕਦਾ ਉੱਧਰਲਾ ਫੁਆਰਾ ਉੱਪਰ।
ਹਾਂਜੀ ਹਾਂਜੀ ਹਾਂਜੀ।
ਲੈ ਬਈ,
ਪੌੜੀ ਉੱਪਰ ਮੈਂ
ਤਾਰ ਦੇ ਲਈ, ਤਾਰ ਨਾ ਨਿਕਲ।
ਪਾਲੇ ਪਾਲੇ ਹੱਥ ਵੀਰੇ, ਟੈਨਸ਼ਨ ਨਾ ਲਓ।
ਹੈ।
ਪਾਲਾ
ਮੁੜੇ
ਪਾਲਿਆ ਪਾਲਿਆ।
ਆ ਗਈ ਭਾਰੀ।
ਹੈ।
ਭਾਰੀ ਹੈਗੀ ਜੀ।
ਹਾਂ।
ਪਾਣੀ ਹੈ ਵਿੱਚ।
ਬਾਬਾ।
ਹਾਂ ਦੇਖ।
ਫੜਾ।
ਲੈ ਵੀ।
ਕਨੈਕਟ ਪਾਪਾ ਕਿੱਥੇ ਵੀਰੇ?
ਹੈ?
ਕਨੈਕਟ ਕਰ।
ਕਿੱਥੇ ਪਈ?
ਲੈ ਬਈ ਲੱਗ ਗਿਆ। ਹਾਂ ਵੀ ਸਪਲਾਈਆਂ ਚੱਲ ਪਈਆਂ।
ਬਾਹਰ ਬਾਹਰ ਲਈਏ।
ਬਾਹਰ ਵਾਲਾ ਬਾਹਰ ਵਾਲਾ ਦਿੰਦਾ ਚੱਲ ਕੋਈ
ਠੀਕ ਤਾਂ ਹੁਣ ਪਾਣੀ ਪੈ ਜਾਣਾ, ਪੈ ਗਿਆ ਲੈ।
ਕੋਈ ਗੱਲ ਨੀ।
ਲੋ ਬਈ ਸਪਲਾਈ ਚਲਾ ਕੇ ਦੇਖੀਏ ਗੀਜ਼ਰ ਚੱਲਦਾ ਕਿ ਨਹੀਂ।
ਲਵਾ ਲੈਂਦਾ ਹੈ ਜਰਾ।
ਉਹ ਸਪਲਾਈ ਚਲਾਈ ਨਹੀਂ ਹਲੇ ਉਹਨੇ,
ਆ ਪਿੱਛੇ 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 ਨੂੰ ਟਿੰਗ ਪੱਟੀ
ਚਲਾਉਂਗਾ ਕਹਿੰਦਾ।
ਫਿਰ ਮੈਂ
ਦੇਖਤਾ ਵੀਰੇ?
ਹੂੰ ਚੱਲ ਪਿਆ,
ਹਾਂ, ਚੱਲ ਪਿਆ।
ਅੱਗੇ ਜੇ ਪੁੱਛਦਾ ਪੁੱਛਦਾ ਪਾਣੀ ਕਰਨ ਲੱਗ ਗਿਆ ਜਾ ਕੇ।
ਹੈ ਵੀ ਡਾਇਰੈਕਟ ਹੀ ਹੈ ਵੀ।
ਕੋਈ ਨੀ।
ਇਹ ਕੋਈ ਨਹੀਂ।
ਬੰਦ ਹੋ ਗਿਆ, ਚੱਲ ਪਿਆ।
ਹੈ।
ਬੰਦ ਹੋ ਗਿਆ।
ਜੇ ਇੱਥੇ ਹੋਵੇ
ਚੱਲ ਪਿਆ।
ਚੱਲ ਪਿਆ।
ਫਿਰ ਤੈਨੂੰ ਪਤਾ ਹੀ ਹੈ ਨੇੜੇ।
ਬੰਦ
ਜਲਦੀ ਦੱਸ ਦੇ ਜੀ।
ਇੱਥੇ ਨਹੀਂ ਹੈਗਾ ਇੰਨਾ ਰੁਝੇਵਾਂ।
ਹੁਣ ਦੇਖ ਲੈ ਹੁਣ।
ਉਹ ਠੀਕ ਆ।
ਹੁਣ ਚੱਲੂ।
ਉਹ ਤਾਂ ਨਹੀਂ ਹੈਗਾ ਗੀਜ਼ਰ, ਪਤਾ ਨਹੀਂ ਉਹਦੇ।
ਮੈਂ ਵੀ ਦੇਖੀਏ
ਉਹ ਲੰਘਦੇ ਨਹੀਂ ਪੈਪਾਂ।
ਹੋ ਗਈ।
ਹੋ ਗਿਆ।
ਕਰੋ ਮਾੜਾ ਚੈੱਕ।
ਬਸ ਫਿਰ ਮੈਂ ਨਾ ਅੱਜ ਫੋਨ ਕਰਾਉਣੀ ਆ ਮੈਂ ਕਿਤੇ।
ਔਨ ਕਰ ਲਈ।
ਮੈਂ ਵੀ ਆ ਗਿਆ
ਗਰਮ ਆ ਗਿਆ।
ਹਾਂਜੀ।
ਦਰਮਿਆਨ।
ਠੀਕ ਹੈ, ਇੱਧਰ ਵਾਲਾ ਤੁਹਾਡਾ ਤਾਜ਼ਾ ਹੋਗਾ, ਗੱਬੇ ਵਾਲੀ ਟੈਂਕੀ ਵਾਲਾ ਜੀ ਤੁਹਾਡਾ ਤੇ ਇੱਕ ਅ, ਹੋ ਗਈ।
ਆ ਆ ਤਾਜ਼ਾ ਪਾਣੀ ਵਾਲਾ ਹੋ ਗਿਆ, ਆ ਟੈਂਕੀ ਵਾਲਾ ਤੇ ਆ
ਹਾਂਜੀ। ਇਹ ਗਰਮ ਹੈ ਜੀ।
ਇਹ ਗੀਜ਼ਰ ਦਾ।
ਗੀਜ਼ਰ ਵਾਲਾ।
ਹਾਂਜੀ, ਤਿੰਨੇ ਪਾਣੀ ਹੋ ਗਈ।
ਬਸ ਠੀਕ ਠੀਕ ਹੈ ਜੀ। ਤੇ ਲੋ ਜੀ ਬਿਜਲੀ ਦਾ ਗੀਜ਼ਰ ਵਾਲਾ ਦਾ ਕੰਮ ਨਿਬੜ ਗਿਆ ਤੇ ਇੱਕ ਕੰਮ ਫੇਰ ਰਹਿ ਗਿਆ ਆਪਣਾ ਹੈਗਾ ਬਿਜਲੀ ਵਾਲਾ। ਉਹ ਪਲੱਗ ਚੱਲਣਾ ਬਿਜਲੀ ਵਾਲੇ ਦੇ ਨਾਲ, ਤੁਹਾਨੂੰ ਦਿਖਾਉਂਦਾ ਮੈਂ ਇੱਧਰ।
ਚੱਕ ਹੋਣਾ ਉਹ ਪਰਲਾ ਬਾਥਰੂਮ ਸੁਕਾ ਕੇ ਫਿਰ ਚੱਕਦੇ
ਮੈਂ ਵੀ ਮੰਮੀ ਨੇ ਚਮਕਾ ਤਾ ਸਾਰਾ, ਚਮਕਾ ਵੀ ਦਿੱਤਾ।
ਹੈਂ। ਹੋਰ ਦੁਬਾਰਾ ਸਾਫ਼ ਕਰਦੇ ਆ ਇਹਨੂੰ ਫਿਰ।
ਉਹ ਚੱਲ ਸਮਾਨ ਚੱਕ ਦਿੰਦੇ ਉਹ ਉੱਧਰ।
ਹਾਂ, ਸਮਾਨ ਚੱਕ ਕੇ ਪਰਾਂ ਰੱਖ ਦਿੰਦੇ ਆ।
ਹਮ, ਪਰ ਹਲੇ ਸਪਲਾਈ ਸਾਡੀ ਚੱਲੀ ਨਹੀਂ ਕਿਉਂਕਿ ਇਹਦਾ ਉਹ ਲਾਉਣਾ ਪੈਣਾ ਪਲੱਗ।
ਪਲੱਗ।
ਉਹ ਸਪਲਾਈ ਆਉਣੀ ਹੈਗੀ ਆ। ਦੇਖੋ ਇਹ 'ਚ ਲਾਈਟ ਬਲਦੀ ਹੁੰਦੀ ਹੈ, ਕੱਲੀ ਦੂਈ ਲਾਈਨ ਸਪਲਾਈ ਹੈ ਲਾਈਟਾਂ ਵਾਲੀ। ਹੁਣ ਦੇਖਦੇ ਕੱਲ੍ਹ ਸ਼ਾਮ ਤੱਕ ਕਹਿੰਦਾ ਹੋਊਗਾ, ਬਾਕੀ ਦੇਖਦੇ ਹੈ ਅੱਜ ਸ਼ਾਮ ਤੱਕ,
ਬਿਜਲੀ ਵਾਲਾ ਕੱਲ੍ਹ ਸ਼ਾਮ ਤੱਕ। ਬਿਜਲੀ ਵਾਲਾ ਕੱਲ੍ਹ ਸ਼ਾਮ ਤੱਕ। ਅੱਛਾ।
ਜਾਂ ਅੱਜ ਸ਼ਾਮ ਤੱਕ ਜਾਂ ਫਿਰ ਕੱਲ੍ਹ ਨੂੰ ਸਵੇਰੇ ਸਾਜਰੇ ਕਹਿੰਦਾ।
ਚੱਲ ਕੋਈ।
ਤੇ ਹੁਣ ਜਿਹੜਾ ਦੂਆ ਗੀਜ਼ਰ ਸੀਗਾ ਆਪਣਾ, ਉਹਦੇ ਵੀ ਤੁਹਾਨੂੰ ਦੱਸ ਦਿੰਦਾ ਮੈਂ।
ਹਾਂ।
ਉਹ ਇਹਨਾਂ ਨੂੰ ਪੁੱਛਿਆ ਸੀਗਾ ਤੇ ਉੱਧਰ ਉਹਨਾਂ ਨੂੰ ਵੀ ਪੁੱਛਿਆ ਸੀਗਾ। ਉਹ ਕਹਿੰਦੇ ਜਿਹੜਾ ਮੈਂ ਛੋਟਾ ਗੀਜ਼ਰ ਮੰਗਾਇਆ, ਉਹ ਕਹਿੰਦੇ ਕਰੰਟ 'ਚ ਮਾਰਦਾ ਹੁੰਦਾ ਉਹ,
ਹਾਂ। ਫੇਰ ਹੁਣ
ਉਹ ਨਹੀਂ ਲਵਾਉਣਾ ਕਹਿੰਦੇ, ਉਹ ਨਾ ਲਵਾਇਓ,
ਚੱਲ ਹੁਣ ਤਾਂ ਆਪਾਂ ਨੇ ਬੜਾ ਹੀ ਲਵਾ ਲਿਆ।
ਬੜਾ ਹੀ ਲਵਾ ਲਿਆ। ਇਹ ਵੀ ਚਲਾਉਣਾ ਤਾਂ ਕਹਿੰਦੇ ਬਿਜਲੀ ਵਾਲੇ ਨੂੰ ਬੁਲਾ ਕੇ ਉਹਨੂੰ ਦਿਖਾਉਣਾ ਕਿ ਉਹ 'ਚ ਕਰੰਟ ਤਾਂ ਨਹੀਂ ਆਉਂਦਾ।
ਹਾਂ। ਛੋਟੇ ਚ।
ਨਾ ਨਾ ਉਹ 'ਚ ਬੜੇ 'ਚ
ਅੱਛਾ, ਕਾਤੇ?
ਕਈ ਵਾਰ ਕਈ ਵਾਰ ਸਪਲਾਈ ਹੁੰਦੀ ਗਲਤ ਹੋ ਜਾਂਦੀ ਹੈ, ਕਿ ਉਹ ਦਿਖਾ ਕੇ ਤੇ ਉਹਨੂੰ ਕਹਿਣਾ ਇੱਕ ਆਪਣਾ ਇੱਕ ਅਰਥ ਚਲਾ ਦੇ ਇਹਦਾ ਜਿਕਣਾ ਕਰੰਟ ਕਰੰਟ ਤੇ ਇੱਕ ਅਰਥ ਚਲਾ ਲੈਣਾ ਆਪਣਾ ਉਰੇ ਤੇ ਕਨੈਕਸ਼ਨ।
ਅੱਛਾ ਅੱਛਾ ਅੱਛਾ। ਹੂੰ। ਅੱਛਾ। ਠੀਕ।
ਉਰੇ ਦੀ ਕਹਿਣਾ ਹੁਣ ਮੋਟੀ ਸਪਲਾਈ ਉਹ ਲੱਗੇ ਕੱਢੀ ਵੀ ਉਹਨੇ। ਹੁਣ ਗੀਜ਼ਰ ਵਾਲੀ ਸਪਲਾਈ ਉਰੇ ਤੇ ਔਨ ਕਰਕੇ ਫੇਰ ਚੱਲੂਗੀ।
ਠੀਕ। ਅੱਛਾ।
ਹਾਂ, ਉਰੇ ਤੇ ਆਫ ਕਰੀ ਵੀ, ਹੁਣ ਮੈਨੂੰ ਪਤਾ ਨਹੀਂ ਕਿੱਧਰ ਨੂੰ ਆ।
ਚਲ ਆਪੇ ਦੱਸੂਗਾ ਉਹ ਤਾਂ।
ਆਪੇ ਦੱਸ ਦੇਣਾ ਉਹਨੇ, ਆ ਜਾਣਾ। ਮੈਂ ਕਿਹਾ ਜਾ ਜਾਓ ਬਈ ਸ਼ਾਮ ਨੂੰ, ਫੋਨ ਕਰਕੇ ਤਿਆਰ ਕਰਾ ਦੂੰ ਇੱਕ ਵਾਰ ਫੇਰ।
ਠੀਕ।
ਤੇ ਹੁਣ ਚੱਲੀਏ ਬੈਕ ਸਾਈਡ ਤੇ ਰੰਗ ਵਾਲੇ ਦਾ ਕੰਮ ਦਿਖਾਉਂਦਾ ਤੁਹਾਨੂੰ ਮੈਂ। ਲੈ ਬਈ ਇੱਧਰ ਵੀ ਨਿਬੜ ਗਿਆ ਰੰਗ ਦਾ,
ਦੋ ਕੋਟ ਫਿਰ ਗਏ।
ਹਾਂਜੀ ਹਾਂਜੀ।
ਬੜੀ ਛੇਤੀ ਸੁੱਕਦਾ
ਅੱਛਾ, ਧੋਣੇ ਨੂੰ ਕਹਿੰਦੇ ਹੋਣੇ ਹੈ।
ਹੈ। ਹਾਂ,
ਪੈਪ ਤਾਂ ਅੱਧ ਜਿਹੇ ਚ ਰਹਿ ਜਾਣਾ।
ਮੈਂ ਨਾਲ ਦੀ ਨਾਲ ਛਿੱਟੇ ਸਾਫ਼ ਕਰ ਦਿੰਦੇ ਜੀ।
ਹਾਂ।
ਉਹ ਬੁਰਸ਼ ਦੇ ਦਿੰਦੇ ਆ ਦੂਰ ਰਗੜਨੇ ਵਾਲਾ
ਨਾ ਹੈਗਾ ਜੀ, ਫਿਰ ਰੇਗਮਾਰ ਮਾਰ ਦੇਣਾ।
ਹੈ।
ਰੇਗਮਾਰ ਝਾੜੂ ਨਾ ਹੋ ਜਾਣੇ ਤਾਂ ਕੱਚਾ ਹੀ ਰੰਗ ਹੈ ਤਾਂ।
ਇਹ ਐਂ ਕਰੋ ਨਾ, ਰੜ ਕੇ ਦੇ ਦਿੰਦੀ ਮੈਂ, ਰੜ ਕੇ ਹੋ ਜਾਂਦਾ।
ਇਹ ਤਾਂ ਹਾਂ।
ਹਾਂਜੀ, ਹੈਗਾ ਕੋਈ ਨਹੀਂ।
ਹੂੰ, ਬਣ ਗਈ ਕੰਧ ਨਵੀਂ, ਕੱਚੇ ਹੀ ਰੰਗ ਉਤਰੇ ਜਾਂਦੇ ਨੇ।
ਨਹੀਂ, ਇਹ ਗਿੱਲਾ ਹੀ ਉਤਰਨਾ ਮੈਂ ਕਿਹਾ।
ਹੂੰ,
ਪੱਕ ਗਏ ਨਹੀਂ, ਫਿਰ ਪੱਕ ਗਏ ਟਾਈਮ ਹੋ।
ਇੱਕ ਵਾਰੀ ਪਾਣੀ ਵੱਜ ਕੇ ਝਾੜੂ ਵੱਜਣਾ, ਉਤਰ ਜਾਣਾ।
ਹਾਂ।
ਪ੍ਰਾਈਮਰ ਨਹੀਂ ਉਤਰਦਾ ਹੁੰਦਾ ਜੀ ਛੇਤੀ ਛੇਤੀ।
ਹੈਂ।
ਮੈਂ ਵੀ ਜਿਹੜਾ ਪ੍ਰਾਈਮਰ
ਪਲਾਸਟਿਕ ਵਾਲਾ
ਹਾਂ।
ਉਹ ਨਹੀਂ ਉਤਰਦਾ ਹੁੰਦਾ, ਇਹ ਤਾਂ ਉਤਰ ਜਾਂਦਾ ਇਸ ਦੂਸਰਾ ਪ੍ਰਾਈਮਰ ਪ੍ਰਾਇਮਰੀ
ਬਾਅਦ ਚੋਂ ਵੀ ਚੱਲ ਗਿੱਲਾ ਹੀ ਕਰ।
ਪ੍ਰਾਈਮਰ, ਦੂਆ ਪਲਾਸਟਿਕ ਪੇਂਟ ਜਿਹਾ
ਸਮਝ ਗਈ ਮੈਂ ਵੀ ਉਹ।
ਉਹ ਕੈੜਾ ਹੁੰਦਾ, ਉਹ ਰੰਗ ਨਹੀਂ ਉਤਰਦਾ।
ਇਹ ਥੱਲੇ ਵਾਲਾ ਜੀ।
ਐਵੇਂ ਨਾਲ ਦੀ ਨਾਲ ਸਾਫ਼ ਵੀ ਕਰ ਦਈਏ, ਫਿਰ ਰੰਗ ਜੰਮ ਜਾਂਦਾ। ਉਹ ਮਾਰੀ ਉਹ ਲਈ ਮੈਂ ਬੁਰਸ਼ ਜਿਹਾ। ਲੋ ਜੀ, ਸਾਫ ਸਫਾਈ ਕਰਤਾ। ਮੰਮੀ ਜੀ ਨੇ ਇੱਧਰ ਵੀ ਧਵਾ ਲਿਆ ਨਾਲ ਲੱਗਦੀ ਹੈ। ਚੱਲ ਹੁਣ ਗਿੱਲਾ ਕਰੇ ਹੀ ਪਿਆ। ਕਹਿੰਦਾ ਮਾੜੇ ਮੋਟੇ ਦਾਗ ਇਕਣਾ ਤੁਰਦੇ ਫਿਰਦੇ ਤੇ ਉਤਰ ਜਾਣੇ ਉਹ ਤਾਂ। ਐ ਸਾਫ ਹੋ ਗਈ, ਨਾਲੇ ਕੰਧ ਵੀ ਹੋ ਗਈ ਐ ਨਾ, ਨਾਲੇ ਇਹ ਵੀ।
ਚੱਲੀਏ ਹੁਣ ਮੂਹਰੇ। ਤੇ ਲੋ ਜੀ, ਨਿਬੜ ਗਿਆ ਹੁਣ ਸਾਰਾ ਕੰਮ। ਤੇ ਨਵੀਂ ਚੀਜ਼ ਲੱਗੇ ਤਾਂ ਕੋਈ ਲੱਗੇ ਚਾਅ ਜਿਹਾ ਹੁੰਦਾ। ਟੂਟੀਆਂ ਲੱਗ ਗਈਆਂ ਉੱਧਰ ਥੋੜ੍ਹੇ। ਹੁਣ ਨਾ ਅਸੀਂ ਨਹੀਂ ਪਹਿਲਾਂ ਬਾਹਰ ਤੇ ਪਾਣੀ ਢੋਏ ਕਰਦੇ ਤੇ ਅੰਦਰ ਨੂੰ, ਤੇ ਬਾਹਰ ਤੇ ਫਿਰ ਆਹ ਗਿੱਲਾ ਹੋਇਆ ਤਾਂ ਤਿਲਕਣ ਦਾ ਡਰ ਰਹਿੰਦਾ ਤਾ। ਹੁਣ ਉਹ ਕੰਮ ਵਧੀਆ ਹੋ ਗਿਆ, ਅੰਦਰ ਹੀ ਟੂਟੀ ਲੱਗ ਗਈ ਆਪਣੀ ਦੂਈ ਪਾਣੀ ਵਾਲੀ, ਜਿਹੜਾ ਬਾਹਰ ਤੇ ਪਾਣੀ ਸਿੱਧਾ ਆਪਣਾ ਅੰਦਰ ਆਇਆ ਕਰਨਾ, ਤਾਜ਼ਾ ਪਾਣੀ।
ਤਾਜ਼ਾ ਪਾਣੀ।
ਤੇ ਬਾਕੀ ਕੰਮ ਲੋਟ ਹੈ। ਤੇ ਹੁਣ ਅੱਗੇ ਦੇਖਦੇ ਹੁਣ ਜੇ ਨਵੀਂ ਚੀਜ਼ ਲੱਗਦੇ। ਮੈਂ ਉਹਨੂੰ ਪੁੱਛਿਆ, ਮੈਂ ਇੱਕਣੀ ਹੁੰਦਾ ਜੇ ਨਵੀਂ ਚੀਜ਼ ਲੱਗਦੀ ਚਾਅ ਜਿਹਾ ਹੁੰਦਾ
ਹਾਂ, ਨਾਲੇ ਪਹਿਲਾਂ ਲੱਗਿਆ ਪਤਾ ਮੈਨੂੰ ਤਾਂ ਫੇਰ ਵੀ ਸਾਲ ਹੋ ਗਏ ਤਾਰੇ ਨੂੰ।
ਹੈ। ਹਾਂਜੀ, ਸਾਲ ਹੋ ਗਿਆ ਦਾ। ਠੀਕ, ਅਸੀਂ ਪੰਜ ਕੁ ਮਿੰਟ ਉੱਪਰ ਗਏ ਹੈ ਨਾ, ਮੈਂ ਪੰਜ ਕੁ ਮਿੰਟ ਗਏ ਤੇ ਉੱਪਰ ਅਸੀਂ ਦੇਖਣ, ਪਾਣੀ ਇੰਨੇ 'ਚ ਗਰਮ ਕਰਤਾ ਤਾ ਉਹਨੇ।
ਹਾਂ ਹਾਂ। ਹੂੰ।
ਗੀਜ਼ਰ ਦਾ ਸਾਡਾ ਠੀਕ ਹੈ,
ਨਾ ਇੱਧਰ ਵਧੀਆ ਵਾ।
ਗੀਜ਼ਰ ਵਧੀਆ। ਤਕਰੀਬਨ ਤਕਰੀਬਨ ਇਹਨੂੰ ਲੱਗੇ ਹੋਏ ਪੰਜ ਸਾਲ ਹੋ ਗਏ ਹੋਣੇ ਐਵੇਂ ਜਾਂ ਪੰਜ ਸਾਲ ਤੋਂ ਜ਼ਿਆਦਾ।
ਜ਼ਿਆਦਾ ਹੋ ਗਏ।
ਤੇ ਚੀਜ਼ਾਂ ਵੀ ਵਧੀਆ ਆਉਂਦੀਆਂ ਨੇ ਜ਼ਿਆਦਾ, ਚੀਜ਼ ਵੀ ਉਸ ਟਾਈਮ ਜਿਹੜੀ ਆਪਾਂ ਲਵਾਈ ਹੈ।
ਹਾਂ, ਵਧੀਆ ਤੀ।
ਹੂੰ ਹੁਣ ਤਾਂ ਚੀਜ਼ ਹਰੇਕ 'ਚ ਮਿਲਾਵਟ, ਹਰੇਕ ਚੀਜ਼ 'ਚ।
ਲਿਫਾਫੇ ਜਿਹੇ ਆਉਣ ਲੱਗ ਗਏ।
ਹੁਣ ਤਾਂ ਲਿਫਾਫੇ ਜਿਹੇ ਹੁੰਦੇ ਆ, ਫੁੱਟਦੇ ਪੈ ਫੁੱਟ ਪਹਿਲਾਂ ਜਾਂਦੇ, ਲੱਗਦੇ ਬਾਅਦ ਚੋਂ ਆ। ਉਹ ਤਾਂ ਹੀ ਤਾਂ ਉਹਨਾਂ ਨੇ ਦੂਆ ਮੈਨੂੰ ਜਿਹੜਾ ਹੁਣ ਦੂਏ ਦੀ ਦੱਸ ਦਿੰਦਾ, ਜਿਹੜਾ ਛੋਟਾ ਮਿਨੀ ਗੀਜ਼ਰ ਜਿਹਾ ਮੰਗਾਇਆ ਸੀਗਾ, ਟੁੱਟੀਆਂ ਮੈਂ ਲੱਗਣਾ, ਕਹਿੰਦਾ ਉਹ ਫਿਰ ਧਿਆਨ ਨਾਲ ਲਾਉਣਾ ਪੈਂਦਾ। ਉਹ ਕਹਿੰਦੇ ਉਹ 'ਚ ਸਿਰਫ ਇਕੱਲੀ ਰੋੜੇ ਹੁੰਦੀ, ਕਹਿੰਦਾ ਉਹ ਕਰੰਟ ਮਾਰ ਦਿੰਦੀ ਹੁੰਦੀ ਕਈ ਵਾਰ ਉਹ। ਮੈਂ ਕਿਹਾ ਬਈ ਰਹਿਣੇ ਦਿੰਦੇ ਫਿਰ, ਲਾਉਣਾ ਕਾਹਨੂੰ ਲਾਉਣਾ, ਰਿਕਸ ਲੈਣਾ ਵੀ ਉਹਦਾ। ਜੇ ਆਪਣਾ ਹੁਣ ਆਹੀ ਗੀਜ਼ਰ ਲੱਗ ਗਿਆ, ਜਿੱਥੇ ਭਾਂਡੇ ਮਾਂਜਣ ਵਾਲਾ ਉਸ ਉੱਥੇ ਵੀ ਆਪਣਾ ਛੋਟਾ ਗੀਜ਼ਰ ਲੱਗਣਾ ਉੱਥੇ,
ਅੱਛਾ।
ਪਤਾ ਨਹੀਂ ਕਿੰਨੇ ਲੀਟਰ ਦੇ ਹਿਸਾਬ ਨਾਲ, ਪਤਾ ਨਹੀਂ ਕਿੰਨੇ ਲੀਟਰ ਵਾਲਾ, ਦਸ ਲੀਟਰ
ਜਿੱਕਣਾ ਆਪਣੇ ਉੱਥੇ ਲੱਗੇ ਵਾ ਤਾਂ।
ਉੱਥੇ ਖਰੜ ਫਲੈਟ 'ਚ ਉਹਨਾਂ ਉਰੇ ਛੋਟਾ ਲੱਗੂਗਾ ਉਹਨੇ।
ਹੂੰ ਹੂੰ।
ਤੇ ਚਲੋ ਬਾਈ, ਬਾਕੀ ਦੇਖਦੇ ਹੁਣ ਅੱਗੇ ਕਿਆ ਬਣਦਾ। ਚੱਲੀ ਜਾਂਦਾ ਕੰਮ ਹੁਣ ਹੌਲੀ ਹੌਲੀ ਕੰਮ ਕਰਾ ਹੋਈ ਜਾਂਦੇ ਆ। ਇਹਦਾ ਹੁਣ ਆਪਣਾ ਹੁਣ ਤੱਕ ਸਾਡਾ ਆਲਮੋਸਟ ਸਾਰਾ ਕੰਮ ਨਿਬੜ ਜਾਣਾ ਦਾ।
ਹਾਂ।
ਜਿਹੜੀ ਪਾਰਟੀ ਉੱਧਰ ਹੋਈ ਆ, ਪਾਰਟੀ ਆਪਣੇ ਇੱਧਰ ਰੱਖਣੀ ਸੀ। ਹੂੰ। ਚਲੋ ਬਈ, ਕੋਈ ਨਹੀਂ, ਦੁੱਖ ਸੁੱਖ ਚੱਲਦੇ ਰਹਿੰਦੇ ਸਾਰੇ। ਇਹ ਵੀ ਜੇ ਹੁੰਦੀ ਜ਼ਰੂਰੀ ਕਿ ਪਤਾ ਲੱਗ ਪਤਾ ਲੱਗਦਾ ਰਹਿੰਦਾ ਸਾਰਾ ਕੁਝ। ਤੇ ਚਲੋ ਹੁਣ ਬਾਕੀ ਦੇਖਦੇ ਅੱਗੇ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਹੁਣ ਕਰਿਆ ਵਾ ਆਪਣੇ ਵੀਰੇ ਨੂੰ ਫੋਨ, ਮੈਂ ਕਿਹਾ ਮਸ਼ੀਨ ਆ ਕੇ ਦੇਖ ਜਾ ਇੱਕ ਵਾਰ। ਗੀਜ਼ਰ ਦਾ ਹਲੇ ਅਸੀਂ ਇੱਦਾਂ ਹੀ ਲਵਾ ਲਿਆ ਹੈ। ਮੈਂ ਗੀਜ਼ਰ ਤਾਂ ਨੇ ਇੱਦਾਂ ਹੀ ਲਵਾ ਲਿਆ। ਆਪਣੇ ਵੀਰੇ ਨੂੰ ਕਰਿਆ ਵਾ ਫੋਨ, ਕਹਿੰਦਾ ਘੰਟੇ ਕੁ ਤੱਕ ਆਉਂਦਾ ਮੈਂ। ਤੇ ਉਹ ਤੋਂ ਬਾਅਦ ਦੇਖਦੇ ਆ। ਤੇ ਜਦ ਤੱਕ ਆਪਾਂ ਵੀਡੀਓ ਕਰ ਦਿੰਦੇ ਬੰਦ, ਤੇ ਮਿਲਦੇ ਕਿਸੇ ਫਿਰ ਅਗਲੇ ਬਲੌਗ 'ਚ।